ਨਵੀ, ਤੁਹਾਨੂੰ ਪਤਾ ਸੰਗਰਾਂਦ ਹੈ ਤੇ ਉੱਠ ਕੇ ਤੇ ਨਹਾ ਲਓ ਫਿਰ।
ਹੂੰ। ਉਹ ਜਾ।
ਨਵੀ, ਤੁਸੀਂ ਕੱਲ ਵੀ ਨਹੀਂ ਨਹਾਤੇ ਸੀ, ਮੈਂ ਤੁਹਾਨੂੰ ਕਹਿ ਨਹੀਂ ਉੱਠ ਪੋ, ਨਹਾ ਲਓ ਹੁਣ।
ਮੇਰੇ ਲਾਗੋਂ ਚੱਲ ਜਾ, ਕੋਈ ਚੱਕਰ ਨਹੀਂ ਆ, ਮੈਂ ਠੀਕ ਆ, ਤੂੰ ਹੀ ਦੱਸ।
ਨਵੀ, ਅੱਜ ਦੇ ਦਿਨ ਸਾਰੇ ਸਵੇਰੇ ਸਵੇਰੇ ਉੱਠ ਕੇ ਨਹਾ- ਨਹਾਉਂਦੇ ਧੋਂਦੇ ਆ। ਮੈਂ ਪਾਣੀ ਗਰਮ ਕਰ ਦਿੰਦੀ, ਗੀਜ਼ਰ ਔਨ ਕਰ ਦਿੰਦੀ ਮੈਂ, ਤੁਸੀਂ ਉੱਠੋ, ਨਹਾਓ, ਚਲੋ ਉੱਠ ਪੋ, ਚੰਗਾ ਹੁੰਦਾ ਨਹਾਣਾ, ਉੱਠ ਪੋ।
ਚੰਗਾ, ਤੇਰੀ ਭੈਣ ਆਉਣੀ ਆ, ਚੱਲ ਜਾ ਇੱਥੋਂ।
ਦੇਖਿਆ ਨਾ, ਕੱਲ ਵੀ ਮੈਨੂੰ ਵੀਡੀਓ 'ਚ ਗਾਲ ਕੱਢਤੀ ਸੀ, ਅੱਜ ਵੀ ਗਾਲ ਕੱਢਤੀ ਇਦਾਂ ਹੀ। ਕੀ ਗਲਤ ਕਹਿ
ਕਿਹੜੀ ਗੱਲ ਤੈਨੂੰ ਮੈਂ ਦੱਸਣ ਦਿਆ? ਤੈਨੂੰ ਮੈਂ ਉਦਾਂ ਪੁੱਛਣ ਦਿਆ, ਕੌਣ ਆਉਣਾ ਕੋਈ ਜ਼ਰੂਰੀ? ਤੂੰ ਇੰਨਾ ਮਗਰ ਪਈ ਮੇਰੇ ਨਹਾਉਣ ਦੇ, ਮੈਂ ਦੇਖ ਲਾਂਗਾ ਆਪੇ।
ਐਦਾਂ ਨਹੀਂ ਤੁਸੀਂ ਕਿਹਾ, ਹੁਣ ਨਾ ਆਪਣੀ ਗੱਲਾਂ ਦਾ ਦੇਖਿਆ ਮੁੱਕਰ ਜਾਂਦੇ। ਤੁਸੀਂ ਗਾਲ ਕੱਢੀ, ਕੱਲ ਵੀ ਮੈਨੂੰ ਗਾਲ ਕੱਢੀ, ਮੈਨੂੰ ਕਮੈਂਟਾਂ ਤੋਂ ਪਤਾ ਲੱਗ ਗਿਆ ਸੀ। ਅੱਜ ਵੀ ਤੁਸੀਂ ਮੈਨੂੰ ਗਾਲ ਕੱਢੀ।
ਭਗਤ ਨੇ ਦੇਖ ਲਾਂਗਾ ਮੈਂ, ਤੂੰ ਚੱਲ।
ਨਾ ਨਾ, ਮੈਨੂੰ ਕੀ, ਨਾ ਨਾ।
ਯਾਰ ਉਹ ਹੀ ਬਸ ਮਾਤਾ ਵੀ ਨਾ ਸਾਰੀ ਜ਼ਿੰਦਗੀ ਸਵੇਰੇ ਸਵੇਰੇ ਉੱਠ ਨਹਾ ਲਾ, ਹੁਣ ਮੈਂ ਆਹ ਛੇੜਦੀ ਆ, ਚੱਲ ਜਾ ਇੱਥੋਂ ਯਾਰ।
ਆਪਾਂ ਚੰਗਾ ਹੀ ਕਹਿੰਦੇ ਤੁਹਾਨੂੰ, ਪਰ ਤੁਸੀਂ ਨਹੀਂ ਨਹਾਉਣਾ ਤੇ ਨਾ ਨਹਾਓ, ਤੁਹਾਡੀ ਮਰਜ਼ੀ।
ਕੈਮਰਾ ਬੰਦ ਕਰ ਦੇ।
ਨਵੀ, ਤੁਹਾਨੂੰ ਪਤਾ ਸੰਗਰਾਂਦ ਹੈ ਤੇ ਉੱਠ ਕੇ ਤੇ ਨਹਾ ਲਓ ਫਿਰ।
ਹੂੰ। ਉਹ ਜਾ।
ਨਵੀ, ਤੁਸੀਂ ਕੱਲ ਵੀ ਨਹੀਂ ਨਹਾਤੇ ਸੀ, ਮੈਂ ਤੁਹਾਨੂੰ ਕਹਿ ਨਹੀਂ ਉੱਠ ਪੋ, ਨਹਾ ਲਓ ਹੁਣ।
ਮੇਰੇ ਲਾਗੋਂ ਚੱਲ ਜਾ, ਕੋਈ ਚੱਕਰ ਨਹੀਂ ਆ, ਮੈਂ ਠੀਕ ਆ, ਤੂੰ ਹੀ ਦੱਸ।
ਨਵੀ, ਅੱਜ ਦੇ ਦਿਨ ਸਾਰੇ ਸਵੇਰੇ ਸਵੇਰੇ ਉੱਠ ਕੇ ਨਹਾ- ਨਹਾਉਂਦੇ ਧੋਂਦੇ ਆ। ਮੈਂ ਪਾਣੀ ਗਰਮ ਕਰ ਦਿੰਦੀ, ਗੀਜ਼ਰ ਔਨ ਕਰ ਦਿੰਦੀ ਮੈਂ, ਤੁਸੀਂ ਉੱਠੋ, ਨਹਾਓ, ਚਲੋ ਉੱਠ ਪੋ, ਚੰਗਾ ਹੁੰਦਾ ਨਹਾਣਾ, ਉੱਠ ਪੋ।
ਚੰਗਾ, ਤੇਰੀ ਭੈਣ ਆਉਣੀ ਆ, ਚੱਲ ਜਾ ਇੱਥੋਂ।
ਦੇਖਿਆ ਨਾ, ਕੱਲ ਵੀ ਮੈਨੂੰ ਵੀਡੀਓ 'ਚ ਗਾਲ ਕੱਢਤੀ ਸੀ, ਅੱਜ ਵੀ ਗਾਲ ਕੱਢਤੀ ਇਦਾਂ ਹੀ। ਕੀ ਗਲਤ ਕਹਿ
ਕਿਹੜੀ ਗੱਲ ਤੈਨੂੰ ਮੈਂ ਦੱਸਣ ਦਿਆ? ਤੈਨੂੰ ਮੈਂ ਉਦਾਂ ਪੁੱਛਣ ਦਿਆ, ਕੌਣ ਆਉਣਾ ਕੋਈ ਜ਼ਰੂਰੀ? ਤੂੰ ਇੰਨਾ ਮਗਰ ਪਈ ਮੇਰੇ ਨਹਾਉਣ ਦੇ, ਮੈਂ ਦੇਖ ਲਾਂਗਾ ਆਪੇ।
ਐਦਾਂ ਨਹੀਂ ਤੁਸੀਂ ਕਿਹਾ, ਹੁਣ ਨਾ ਆਪਣੀ ਗੱਲਾਂ ਦਾ ਦੇਖਿਆ ਮੁੱਕਰ ਜਾਂਦੇ। ਤੁਸੀਂ ਗਾਲ ਕੱਢੀ, ਕੱਲ ਵੀ ਮੈਨੂੰ ਗਾਲ ਕੱਢੀ, ਮੈਨੂੰ ਕਮੈਂਟਾਂ ਤੋਂ ਪਤਾ ਲੱਗ ਗਿਆ ਸੀ। ਅੱਜ ਵੀ ਤੁਸੀਂ ਮੈਨੂੰ ਗਾਲ ਕੱਢੀ।
ਭਗਤ ਨੇ ਦੇਖ ਲਾਂਗਾ ਮੈਂ, ਤੂੰ ਚੱਲ।
ਨਾ ਨਾ, ਮੈਨੂੰ ਕੀ, ਨਾ ਨਾ।
ਯਾਰ ਉਹ ਹੀ ਬਸ ਮਾਤਾ ਵੀ ਨਾ ਸਾਰੀ ਜ਼ਿੰਦਗੀ ਸਵੇਰੇ ਸਵੇਰੇ ਉੱਠ ਨਹਾ ਲਾ, ਹੁਣ ਮੈਂ ਆਹ ਛੇੜਦੀ ਆ, ਚੱਲ ਜਾ ਇੱਥੋਂ ਯਾਰ।
ਆਪਾਂ ਚੰਗਾ ਹੀ ਕਹਿੰਦੇ ਤੁਹਾਨੂੰ, ਪਰ ਤੁਸੀਂ ਨਹੀਂ ਨਹਾਉਣਾ ਤੇ ਨਾ ਨਹਾਓ, ਤੁਹਾਡੀ ਮਰਜ਼ੀ।
ਕੈਮਰਾ ਬੰਦ ਕਰ ਦੇ।